ਬਾਣੀ ਪੜ੍ਹਨ ਵਾਲੇ ਹੋਣ, ਨਾਮ ਜਪਣ ਵਾਲੇ ਹੋਣ, ਅੰਮ੍ਰਿਤ ਵੇਲਾ ਕਰਨ ਵਾਲੇ, ਜਿਹੜੇ ਤੁਹਾਨੂੰ ਵਧੀਆ ਲੱਗਦੇ।
ਹੋਵੇ ਤਾਂ ਸਨਮੁਖ ਸਿੱਖ ਕੋਈ, ਜਿਉ ਰਹੇ ਗੁਰ ਨਾਲੇ। ਜਿਉ ਰਹੇ ਗੁਰ ਨਾਲੇ, ਗੁਰਸਿੱਖੀ ਦੀ ਇਹ ਨਿਸ਼ਾਨੀ। ਗੁਰਸਿੱਖੀ ਦੀ ਇਹ ਨਿਸ਼ਾਨੀ। ਸਿੱਖ ਕਿਹੋ ਜਿਹਾ ਹੋਣਾ ਚਾਹੀਦਾ? ਜੇ ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲੋਂ ਪੁੱਛੀਏ, ਆਖੀਏ ਜੀ ਸਿੱਖ ਕਿਹੋ ਜਿਹਾ ਹੁੰਦਾ, ਸਾਨੂੰ ਪਤਾ ਹੋਵੇ ਸਿੱਖੀ ਦੀ ਰੂਪ ਰੇਖਾ ਕੀ, ਸਿੱਖੀ ਦਾ ਸੁਭਾਅ ਕੀ।